ਪੇਂਟਿੰਗ ਬਣਾ ਲੈਂਦੀ ਹੈ ਕਿ ਉਸ ਦੀ ਪੇਂਟਿੰਗ ਅੱਜ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਦੇ ਵਿਖੇ ਮਨਾਏ ਗਏ ਛੱਬੀਸਵੇਂ ਗਣਤੰਤਰ ਦਿਹਾੜੇ ਦੇ ਮੌਕੇ ਤੇ ਪ੍ਰਦਰਸ਼ਨੀ ਦੇ ਲਈ ਚੁਣਿਆ ਗਈ ਹੈ। ਦੱਸ ਦਈਏ ਕਿ ਉਸ ਦੀਆਂ ਬਣਾਈਆਂ ਕਲਾਕਾਰਾਂ ਤੇ ਧਾਰਮਿਕ ਅਤੇ ਕੁਦਰਤ ਦੇ ਨਾਲ ਸੰਬੰਧਿਤ ਪੇਂਟਿੰਗਸ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਤੇ ਉਹ ਸੀਨੀਅਰ ਕਲਾਕਾਰ ਸਤਵੀਰ ਬਾਬਾ ਦੇ ਵੱਲੋਂ ਸਹਾਰਿਆ ਜਿਹੜਾ ਸਰਾਹਿਆ ਗਿਆ ਹੈ। ਜਸਪ੍ਰੀਤ ਨੇ ਪੇਂਟਿੰਗ ਬਣਾਉਣ ਦੇ ਆਪਣੀ ਮਾਂ ਦੇ ਵੱਲ ਵੇਖ ਕੇ ਸ਼ੁਰੂ ਕੀਤਾ ਸੀ ਤੇ ਹੁਣ ਆਦਮੀ ਨੂੰ ਸੋ ਸਾਹਮਣੇ ਬਿਠਾ ਕੇ ਲਾਈਵ ਸਕੈਚ ਅਤੇ ਪੇਂਟਿੰਗ ਵੀ ਬਣਾ ਲੈਂਦੀ ਹੈ। ਉਸ ਦਾ YouTube channel ਵੇਖ ਕੇ ਕਈ ਲੋਕ ਉਸ ਨੂੰ ਪੇਂਟਿੰਗ ਬਣਾਉਣ ਦਾ ਆਰਡਰ ਵੀ ਜਿਹੜੇ ਨੇ ਦਿੰਦੇ ਨੇ।
ਕਈ ਬੱਚੇ ਬਹੁਤ ਹੀ ਹੁਨਰਮੰਦ ਹੁੰਦੇ ਨੇ ਤੇ ਐਸੀ ਹੀ ਇੱਕ ਲੜਕੀ ਹੈ Jaspreet Kaur, ਜਿਹੜੀ ਕਈਆਂ ਨੇ ਇਹਦੇ ਵੱਲੋਂ, Jaspreet Kaur ਵੱਲੋਂ ਬਟਾਲਾ ਦੇ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲ ਹੈ ਜਿਹੜੇ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸਕੂਲ ਆਫ ਐਮੀਨੈਂਸ, ਉੱਥੇ ਪੜ੍ਹਦੀ ਹੈ। Jaspreet Kaur ਸਾਡੇ ਨਾਲ ਮੌਜੂਦ ਹੈ ਇਸ ਵੇਲੇ, ਇਹਦੇ ਨਾਲ ਗੱਲ ਕਰਦੇ ਹਾਂ। ਗੁੜੀਆ, ਕਦੋਂ ਤੋਂ ਸ਼ੁਰੂ ਕੀਤੀ ਹੈ ਪੇਂਟਿੰਗਸ ਬਣਾਉਣੀਆਂ?
ਮੈਨੂੰ ਛੋਟੇ ਹੁੰਦੇ ਤੋਂ ਹੀ ਡਰਾਇੰਗ ਦਾ ਸ਼ੌਂਕ ਸੀ ਅਤੇ ਫਿਫਥ 'ਚ ਮੈਂ ਡਰਾਇੰਗ ਕਰਨੀ ਸਟਾਰਟ ਕੀਤੀ। ਕੋਈ ਵੀ ਕੰਪੀਟੀਸ਼ਨ ਹੋਏ ਤਾਂ ਪਾਰਟੀਸਪੇਟ ਕਰਦੀ ਸੀ।
ਪੰਜਵੀਂ ਕਲਾਸ, ਮਤਲਬ ਛੇ ਸਾਲ ਹੋ ਗਏ ਆ। ਕਿਹਦੀ ਪ੍ਰੇਰਨਾ ਸੀ, ਕਿੱਥੋਂ ਸਿੱਖਿਆ ਇਹ ਕੰਮ?
ਹਾਂਜੀ, ਇਹ ਮੈਂ ਆਪਣੀ ਮੰਮਾ ਨੂੰ ਦੇਖਦੀ ਸੀ, ਉਹ ਵੀ ਡਰਾਇੰਗ ਬਣਾਉਂਦੇ ਹੁੰਦੇ ਸੀ ਅਤੇ ਉਹਨਾਂ ਨੂੰ ਦੇਖ ਕੇ ਮੈਨੂੰ ਸ਼ੌਂਕ ਹੋਇਆ।
ਮੰਮਾ ਪੇਂਟਿੰਗਸ ਬਣਾਉਂਦੇ ਸੀ, ਪ੍ਰੋਫੈਸ਼ਨਲ ਕਰਦੇ ਆ ਜਾਂ ਵੈਸੇ ਹੀ ਸ਼ੌਂਕ ਦੇ ਤੌਰ ਤੇ?
ਮੰਮਾ ਦੀ ਹੋਬੀ ਸੀ, ਇੱਦਾਂ ਹੀ, ਪ੍ਰੋਫੈਸ਼ਨਲ ਨਹੀਂ ਸੀ।
ਉਹ ਕਿੱਦਾਂ ਦੀਆਂ ਪੇਂਟਿੰਗਸ ਬਣਾਉਂਦੇ ਸੀ?
ਉਹ ਸਕੈਚਿਸ ਬਣਾਉਂਦੇ ਸੀ, ਰਫ ਰਫ ਡਰੋ ਕਰਦੇ ਸੀ ਰੈਫਰੈਂਸ ਤੋਂ ਲੈ ਕੇ ਇੱਦਾਂ।
ਹਾਂ, ਤੁਸੀਂ ਮੰਮਾ ਵੱਲ ਦੇਖ ਕੇ ਬਣਾਉਣੀਆਂ ਸ਼ੁਰੂ ਕਰਤੀ ਤੇ ਹੁਣ ਤੱਕ ਕਿੰਨੀਆਂ ਕੁ ਪੇਂਟਿੰਗਸ ਬਣਾ ਚੁੱਕੇ ਹੋ?
ਹੁਣ ਤੱਕ ਪੰਜਾਹ ਸੱਠ ਬਣਾ ਚੁੱਕੇ ਆ। ਕਮਿਸ਼ਨ ਵਰਕ ਵੀ ਬਣਾਏ ਆ ਲੋਕਾਂ ਦੇ ਅਤੇ ਬਣਾ ਫੋਟੋ ਦਿੰਦੇ ਆ ਤਾਂ ਉਹਨਾਂ ਦੀ ਬਣਾ ਕੇ ਦਿੰਦੀ ਹਾਂ ਮੈਂ।
ਅਹ ਕੋਈ ਸਾਹਮਣੇ ਬੈਠਾ ਹੋਏ ਤੇ ਉਹਦੀ ਵੀ ਬਣਾ?
ਹਾਂਜੀ, ਕੋਈ ਵੀ, ਹਾਂਜੀ, ਲਾਈਵ ਸਕੈਚ ਵੀ ਬਣਾ ਦਿੰਦੀ ਹਾਂ।
ਤੇ ਜੇ ਕੰਪੀਟੀਸ਼ਨ ਦੀ ਗੱਲ ਕੀਤੀ ਜਾਏ ਤੇ ਕਿੰਨੇ ਕੁ ਕੰਪੀਟੀਸ਼ਨ 'ਚ ਹੁਣ ਤੱਕ ਪਾਰਟਿਸਿਪੇਟ ਕਰ ਚੁੱਕੇ ਹੋ?
ਹੁਣ ਤੱਕ ਸੱਤ ਅੱਠ ਕੰਪੀਟੀਸ਼ਨ 'ਤੇ ਪਾਰਟੀਸਪੇਟ ਕੀਤਾ ਹੈ ਅਤੇ ਗੁਰਦਾਸਪੁਰ 'ਚ ਕਿੰਨੀ ਵਾਰੀ ਕੰਪੀਟੀਸ਼ਨ 'ਤੇ ਪਾਰਟੀਸਪੇਟ ਕੀਤਾ ਹੈ ਅਤੇ ਪ੍ਰਾਈਜ਼ ਮਿਲਿਆ ਹੈ, ਪਾ ਪਾਰਟੀਸਪੇਟ ਕਰਦੀ ਹਾਂ।
ਕਿਹੜੇ ਕਿਹੜੇ ਪ੍ਰਾਈਜ਼ ਲਏ ਆ ਹੁਣ ਤੱਕ?
ਹੁਣ ਤੱਕ ਜ਼ੋਨਲ 'ਚ ਅੰਮ੍ਰਿਤਸਰ ਗਈ ਸੀ, ਉੱਥੇ ਸੈਕਿੰਡ ਪੁਜੀਸ਼ਨ ਆਈ ਅਤੇ ਗੁਰਦਾਸਪੁਰ ਵੀ ਦੋ ਦੋ ਵਾਰੀ ਫਸਟ ਪੁਜੀਸ਼ਨ ਆਈ, ਤਿੰਨ ਚਾਰ ਵਾਰੀ ਪੁਜੀਸ਼ਨਸ ਆਈ।
ਅੱਗੋਂ ਜੇ ਸ਼ੌਂਕ ਨੂੰ ਵਧਾਉਣਾ ਹੋਏ ਤੇ ਪ੍ਰੋਫੈਸ਼ਨਲ ਅਪਣਾਉਣ ਦੀ ਕੋਸ਼ਿਸ਼ ਕਰੋਗੇ, ਪ੍ਰੋਫੈਸ਼ਨਲ ਟ੍ਰੇਨਿੰਗ ਵੀ ਲਓਗੇ ਕੋਈ?
ਹਾਂਜੀ, ਅੱਗੋਂ ਪਲੱਸ ਟੂ ਤੋਂ ਬਾਅਦ ਕਾਲਜ, ਆਰਟ ਕਾਲਜ 'ਚ ਕਰਾਂਗੀ ਅਤੇ ਆਰਟ ਐਂਡ ਕਰਾਫਟ the course ਕਰਾਂਗੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ, ਜਿਹੜੇ ਜਿਨ੍ਹਾਂ 'ਚ ਹੁਨਰ ਹੁੰਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਕੋਈ ਵੀ ਤੁਹਾਡੀ ਹੋਬੀ ਹੈ ਜਾਂ ਤੁਹਾਡੇ ਅੰਦਰ ਸ਼ੌਂਕ ਆ, ਉਹਨੂੰ ਇੰਪਰੂਵ ਕਰੋ ਅਤੇ ਪ੍ਰੈਕਟਿਸ ਕਰਕੇ ਆਪਣੇ ਸ਼ੌਂਕ ਨੂੰ ਅੱਗੇ ਵਧਾਓ।
ਤੇ ਬਿਲਕੁਲ ਜੀ, Jaspreet Kaur ਨੇ ਮੈਸੇਜ ਦਿੱਤਾ ਕਿ ਆਪਣੇ ਹੁਨਰ ਨੂੰ ਜਗਾਓ, ਆਪਣੇ ਅਹ, ਸ਼ੌਂਕ ਨੂੰ ਪੂਰਾ ਕਰੋ ਔਰ ਪ੍ਰੈਕਟਿਸ ਕਰਕੇ ਉਹਨੂੰ ਨਿਖਾਰੋ। ਜਸਪ੍ਰੀਤ ਦੇ ਟੀਚਰਸ ਵੀ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆਪਣਾ?
ਅ, ਮੈਂ ਹਰਪ੍ਰੀਤ ਸਿੰਘ ਜੀ, senior lecturer, School of Eminence Batala.
ਇਹ ਜਿੱਦਾਂ ਇਹ ਜਸਪ੍ਰੀਤ ਬਣਾ ਰਹੀ ਹੈ ਪੇਂਟਿੰਗਸ, ਕਦੋਂ ਤੋਂ ਤੁਸੀਂ ਦੇਖ ਰਹੇ ਹੋ ਇਹਨੂੰ?
ਇਹ ਸਾਡੇ ਸਕੂਲ 'ਚ ਪਿਛਲੇ ਸਾਲ ਇਹਨੇ ਦਾਖਲਾ ਲਿਆ ਪਲੱਸ ਵਨ ਦੇ ਵਿੱਚ ਔਰ ਆਉਂਦਿਆਂ ਹੀ ਇਹਨੇ ਜਦੋਂ ਆਪਣੀ ਕਲਾ ਦਾ ਥੋੜ੍ਹਾ ਜਿਹਾ ਨਮੂਨਾ ਪੇਸ਼ ਕੀਤਾ, ਸਕੂਲ ਸਾਹਮਣੇ ਰੱਖਿਆ ਸਾਡੇ, ਤਾਂ ਅ, ਬਹੁਤ ਅ, ਵਧੀਆ ਲੱਗਾ ਸਾਰਾ ਕਿ ਇਹਨੇ ਬਹੁਤ ਮਿਹਨਤ ਦੇ ਨਾਲ ਇਹ ਸਭ ਕੁਝ ਬਣਾਇਆ। ਪੈਨਸਿਲ ਸਕੈਚ ਜਿੰਨੇ ਵੀ ਸੀਗੇ, ਕੁਝ ਹੋਰ ਇੱਥੇ ਹੁਣ ਅਸੀਂ ਜਿਸ ਤਰ੍ਹਾਂ ਇਹਦੇ ਅ, ਤਿੰਨ ਮੇਨ ਥੀਮ ਜਿਹੜੇ ਆ ਪ੍ਰਦਰਸ਼ਿਤ ਕੀਤੇ ਆ, ਇੱਕ ਰਿਲੀਜਨ ਐਂਡ ਕਲਚਰ, ਇੱਕ prominent personalities and sports person ਤੇ ਇੱਕ ਨੇਚਰ। ਠੀਕ ਹੈ ਜੀ। ਇਹਨੂੰ ਅ, ਤੁਸੀਂ ਦੇਖ ਸਕਦੇ ਆ ਕਿ
ਬਹੁਤ ਹੀ ਸੁੰਦਰ ਹੈ।
ਪੇਂਟਿੰਗ ਵੀ ਆ ਔਰ ਇਹਦੇ ਵਿੱਚ ਪੈਨਸਲ ਸਕੈਚ ਦਾ ਵੀ ਬਹੁਤ ਵਧੀਆ ਜਿਹੜਾ ਉਹ ਕੰਮ ਆ।
ਜੇ ਗੱਲ ਕੀਤੀ ਜਾਏ ਕੋਆਪਰੇਸ਼ਨ ਦੀ ਤੇ ਕਿੰਨਾ ਕੁ ਸਹਿਯੋਗ ਦਿੱਤਾ ਜਾ ਰਿਹਾ ਸਕੂਲ ਵੱਲੋਂ ਇਹਨੂੰ?
ਸਕੂਲ ਵੱਲੋਂ ਜਿਹੜਾ ਵੀ ਇਹਨੂੰ ਅ, ਜੋ ਵੀ ਉੱਥੇ ਸਕੂਲ ਲੈਵਲ ਦੇ ਉੱਤੇ ਔਰ ਅੱਗੇ ਕੰਪੀਟੀਸ਼ਨ 'ਚ ਜਾਣ ਲਈ ਅ, ਹਰ ਤਰ੍ਹਾਂ ਦੀ ਜਿਹੜੀ ਸਹੂਲਤ ਜਿਹੜੀ ਹੈ ਦਿੱਤੀ ਜਾਂਦੀ ਹੈ। ਕਿਸੇ ਵੇਲੇ ਅ, ਅਸੀਂ ਆਪਣੇ ਲੈਵਲ ਉੱਤੇ ਤੇ ਇਹਨਾਂ ਨੂੰ ਸਾਧਨ ਪ੍ਰੋਵਾਈਡ ਕਰ ਸਕਦੇ ਹਾਂ ਕਿਸੇ ਵੀ ਤਰ੍ਹਾਂ ਦਾ, ਬਾਕੀ ਥੋੜ੍ਹੀ ਬਹੁਤੀ ਫਾਈਨੈਂਸ਼ੀਅਲ ਏਡ ਵੀ ਚਾਹੀਦੀ ਹੈ, ਕਿਸ ਤਰ੍ਹਾਂ ਲਿਆਉਣਾ ਲਿਜਾਣਾ ਹੈ ਨਾ, ਉਹਦਾ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਪੜ੍ਹਾਈ ਦੇ ਵਿੱਚ ਇਹ ਲੜਕੀ ਬਹੁਤ ਅੱਛੀ ਆ।
ਲੱਗਦਾ ਕਿ ਅੱਗੋਂ ਇਹ ਜਸਪ੍ਰੀਤ ਇਹਨੂੰ ਪ੍ਰੋਫੈਸ਼ਨਲ ਤੌਰ ਤੇ ਅਪਣਾ ਸਕਦੀ ਹੈ?
ਹਾਂਜੀ ਹਾਂਜੀ ਅਸੀਂ ਇਹਨੂੰ ਇਹੋ ਗਾਈਡ ਕਰਦੇ ਰਹਿੰਦੇ ਹਾਂ ਕਿ ਫਾਈਨ ਆਰਟਸ ਜਾਂ ਆਰਟ ਦੀਆਂ ਜਿੰਨੀਆਂ ਵੀ ਇਹਦੇ ਨਾਲ ਸੰਬੰਧਿਤ ਕਿਸ ਜੋ ਵੀ ਉਹਦੀਆਂ ਕਿਸਮਾਂ ਹੈਗੀਆਂ, ਉਹਦੇ ਵਿੱਚ ਇਹਦਾ ਹੱਥ ਹੋਰ ਸੁਧਾਰਨ ਵਾਸਤੇ ਇਹਨੂੰ ਗਾਈਡ ਕਰਦੇ ਰਹਿੰਦੇ ਹਾਂ ਕਿ ਜਿਸ ਤਰ੍ਹਾਂ ਜਿੰਨੀਆਂ ਵੀ ਅ, ਪੰਜਾਬ ਲਲਿਤ ਕਲਾ ਅਕਾਦਮੀ ਆ, Indian Academy of Fine Arts ਹੈ ਅੰਮ੍ਰਿਤਸਰ, ਤਾਂ ਉਹਨਾਂ ਦੇ ਵਿੱਚ ਮਤਲਬ ਇਹ ਜਾਏ, ਉਹਨਾਂ ਨੂੰ ਵਿਜ਼ਿਟ ਕਰੇ, ਫਿਰ ਜਿੱਥੇ ਜਿੱਥੇ ਐਗਜ਼ੀਬਿਸ਼ਨ ਲੱਗਦੀ ਆ ਉੱਥੇ। ਹਾਂਜੀ, ਫਿਰ ਸਾਡੇ ਸਕੂਲ ਦੇ ਵਿੱਚ ਤਾਂ ਸਕੂਲ ਆਫ ਐਮੀਨੈਂਸ ਇੱਕ ਸਪੈਸ਼ਲ ਪ੍ਰੋਜੈਕਟ ਆ ਗਵਰਨਮੈਂਟ ਦਾ, ਬਿਜ਼ਨਸ ਬਲਾਸਟਰ। ਤਾਂ ਬਿਜ਼ਨਸ ਬਲਾਸਟਰ ਦੇ ਵਿੱਚ ਇਹੋ ਹੀ ਚੀਜ਼ਾਂ ਨੇ ਕਿ ਬੱਚਿਆਂ ਵੱਲੋਂ ਛੋਟੇ ਛੋਟੇ ਆਪਣੇ ਸਟਾਰਟਅਪ ਜਿਹੜੇ ਆ ਸ਼ੁਰੂ ਕੀਤੇ ਜਾਣ, ਹੈ ਨਾ, ਤੇ ਉਹ ਸਟਾਰਟਅਪ ਇਹਦਾ ਆਪਣਾ ਇੱਕ ਸਟਾਰਟਅਪ ਬਣ ਸਕਦਾ ਇਸੇ ਤਰ੍ਹਾਂ ਦਾ। ਬਾਕੀ ਤੁਸੀਂ ਦੇਖ ਸਕਦੇ ਆ ਕਿ ਇਹਦਾ ਉਹ YouTube channel ਹੈ, ਇਹਦਾ Instagram ਹੈ ਔਰ ਉਹਦੇ ਤੇ ਇਹ ਅ, ਲੋਕ ਇਹਨਾਂ ਨੂੰ ਆਰਡਰ ਕਰਦੇ ਨੇ ਕਸਟਮਰ। ਇਹ ਇਸ ਤਰ੍ਹਾਂ ਦਾ ਵੀ ਇਹ ਕਰਦੀ ਆ ਕਿ ਕੋਈ ਆਪਣਾ ਭੇ ਭੇਜ ਦਿੰਦਾ ਵਾ ਆਪਣਾ ਕਿ ਮੇਰਾ ਪੋਰਟਰੇਟ ਬਣਾ ਦਿਓ, ਤੇ ਉਹ ਹਾਂਜੀ ਹਾਂਜੀ ਇਹਦੀ ਇਨਕਮ ਦਾ ਸੋਰਸ ਆ। ਹਾਂਜੀ।
ਤੇ ਬਿਲਕੁਲ ਜੀ, ਛੋਟੀ ਜੀ ਲੜਕੀ ਜਸਪ੍ਰੀਤ ਬਹੁਤ ਹੀ ਵਧੀਆ ਕਰ ਰਹੀ ਹੈ ਪੇਂਟਿੰਗ ਦੇ ਕੰਮ 'ਚ। ਜੇ ਕੋਈ ਪੋਰਟਰੇਟ ਵਗੈਰਾ ਭੇਜਦਾ ਤੇ ਉਹਦੇ ਪੋਰਟਰੇਟ ਵੀ ਬਣਾ ਦਿੰਦੀ ਹੈ। YouTube ਤੇ ਇਹਦਾ ਚੈਨਲ ਵੀ ਚੱਲ ਰਿਹਾ ਤੇ ਇਸ ਲਾਈਨ 'ਚ ਹੋਰ ਤਰੱਕੀ ਕਰ ਸਕਦੀ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news Punjab. ਇਹ ਡਿਸਟ੍ਰਿਕਟ ਲੈਵਲ ਦੇ ਪ੍ਰੋਗਰਾਮ ਵਿੱਚ, ਛੱਬੀ ਜਨਵਰੀ ਦੇ ਪ੍ਰੋਗਰਾਮ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਹੀ ਸੁੰਦਰ ਪੇਂਟਿੰਗਸ ਬਣਾਈਆਂ ਗਈਆਂ ਇਸ ਲੜਕੀ ਵੱਲੋਂ, ਜਿਹਦੇ ਵਿੱਚ ਧਾਰਮਿਕ ਤਸਵੀਰਾਂ ਵੀ ਨੇ, ਕ੍ਰਿਕਟਰਸ ਦੀਆਂ ਤਸਵੀਰਾਂ ਵੀ ਨੇ, ਕਲਾਕਾਰ ਵੀ ਨੇ, ਐਕਟਰ ਔਰ ਫੋਰਨ ਦੇ ਕਲਾਕਾਰ ਵੀ ਨੇ, ਸੋਸ਼ਲ ਤਸਵੀਰਾਂ ਵੀ ਨੇ ਔਰ ਸੁੰਦਰ ਪੇਂਟਿੰਗ।